ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਮਾਨ। ਮਾਨ ਪਿੰਡ ਬਿਲਕੁਲ ਨਜ਼ਦੀਕ ਘਰਿਆਲੇ ਦੇ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਨਰਿੰਦਰ ਸਿੰਘ ਹੋਣਾ ਦੇ ਕੋਲ ਆਏ ਆ। ਅੱਜ ਤੋਂ ਤਕਰੀਬਨ ਕੋਈ 5-6 ਦਿਨ ਪਹਿਲਾਂ, 5-4 ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀ ਆਪਾਂ ਇਸ ਘਰ ਤੋਂ। ਪਸ਼ੂ ਵਪਾਰ ਦਾ ਕਿੱਤਾ ਵੀਰ ਹੋਣੀ ਕਰਦੇ ਆ, ਠੀਕ ਆ ਜੀ। ਤੇ ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਵਿਕਰੀ ਵਾਲੇ। ਅੱਜ ਇਸ ਵੀਡੀਓ ਵਿੱਚ ਤਿੰਨ ਵਹਿੜਾਂ ਆਪਾਂ ਤੁਹਾਨੂੰ ਦਿਖਾਉਣੀਆਂ ਨੇ, ਤਿੰਨੇ ਸੂਈਆਂ ਸਵਾਈਆਂ ਨੇ, ਬਿਲਕੁਲ ਤਾਜ਼ੀਆਂ ਸੱਜਰ। ਇਸ ਵਕਤ ਤਕਰੀਬਨ ਕੋਈ 22 ਲੀਟਰ ਤੋਂ ਪਲੱਸ ਇੱਕ ਵਹਿੜ ਚੱਲਣ ਡਈ ਹੈ ਤੇ ਇੱਕ ਤਕਰੀਬਨ ਕੋਈ 16-17 ਲੀਟਰ ਤੋਂ ਪਲੱਸ ਆ। ਸੋ ਤਿੰਨੇ ਬਿਲਕੁਲ ਸੱਜਰ ਤਾਜ਼ੇ ਸੂਏ ਪਸ਼ੂ। ਬਾਕੀ ਕੋਈ ਵੀ ਖਰੀਦਦਾਰ ਆਪਣਾ ਆ ਰਿਹਾ, ਠੀਕ ਆ ਜੀ, ਇਹਦੇ ਵਹਿੜਾਂ ਤੇ ਇਹ ਵਹਿੜਾਂ ਖਰੀਦਣ ਤੇ ਆਪਣੀਆਂ ਤੁਸੀਂ ਦੋ ਟਾਈਮ ਚੋ ਕੇ, ਕੋਈ ਤਿੰਨ ਟਾਈਮ ਚੋ ਕੇ ਤਸੱਲੀ ਆ ਉਹ ਕਰ ਲਿਓ, ਠੀਕ ਆ ਜੀ। ਤੇ ਪਿੰਡ ਮਾਨ ਬਿਲਕੁਲ ਨਜ਼ਦੀਕ ਘਰਿਆਲਾ। ਸੋ ਪੱਟੀ ਮੋੜ ਤੋਂ ਵੀ ਤੁਸੀਂ ਸਿੱਧੀ ਵਿਜ਼ਿਟ ਕਰ ਸਕਦੇ ਜੇ। ਹਰੀਕੇ ਪੱਤਣ ਤੋਂ ਕਿਸੇ ਭਰਾ ਨੇ ਆਉਣਾ ਮਾਲਵੇ ਵਾਲੀ ਸਾਈਡ ਤੋਂ ਤਾਂ ਤਕਰੀਬਨ ਕੋਈ 15-14 ਕਿਲੋਮੀਟਰ ਦੀ ਦੂਰੀ ਆ ਸਾਰੀ। ਪਿੰਡਾਂ ਰਾਹੀਂ ਵੀ ਆ ਸਕਦੇ ਹੋ ਤੁਸੀਂ, ਵੱਡੇ ਸਭਰਾ ਤੋਂ ਦੁਬਲੀ, ਦੁਬਲੀ ਤੋਂ ਘਰਿਆਲਾ ਤੇ ਬਿਲਕੁਲ ਘਰਿਆਲੇ ਦੇ ਨਾਲ ਪਿੰਡ ਆ। ਅੱਜ ਤਰੀਕ 10 ਮਾਰਚ ਤੇ ਸਮਾਂ ਕੋਈ ਸ਼ਾਮ ਦੇ 6 ਵਜੇ ਆਪਾਂ ਇਹ ਵੀਡੀਓ ਬਣਾ ਰਹੇ ਆ। ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਭਾਜੀ ਨਰਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਭਾਜੀ ਕਾਇਮ ਸਿਹਤਾਂ?
ਹਾਂਜੀ ਹਾਂਜੀ, ਵਧੀਆ, ਬਹੁਤ ਠੀਕ ਠਾਕ। ਤੁਸੀਂ ਆਪਣੇ ਸੁਣਾਓ ਜੀ?
ਬਹੁਤ ਵਧੀਆ ਭਾਜੀ। ਅੱਛਾ ਵੀਰ ਜੀ, ਉਦੋਂ ਵੀ ਆਪਾਂ ਤਕਰੀਬਨ 4-5 ਨਗ ਦਿਖਾਏ ਸੀਗੇ, ਮਾਲ ਉਦੋਂ ਹੋ ਗਿਆ ਸੀ ਸੇਲ।
ਵਧੀਆ ਵਧੀਆ ਜੀ। ਹਾਂਜੀ ਹਾਂਜੀ। ਹਾਂਜੀ, ਸਾਰਾ ਉਸੇ ਵੇਲੇ ਸੇਲ ਹੋ ਗਿਆ ਮੌਕੇ ਤੇ ਹੀ।
ਠੀਕ ਆ ਜੀ।
ਹਾਂਜੀ ਹਾਂਜੀ।
ਤੇ ਅੱਜ ਫਿਲਹਾਲ ਆਪਣੇ ਕੋਲ ਨਗ ਤਾਂ ਮੈਨੂੰ ਲੱਗਦਾ ਬਥੇਰੇ ਸੀਗੇ, ਕੋਈ 5, 6, 7 ਸੀ।
ਹਾਂਜੀ, ਚੋ ਵੇਗੇ ਪਸ਼ੂ ਵਿੱਚੋਂ ਵੇਗੇ ਮਾਲ ਤੇ 6-7 ਡੰਗਰ ਸੀ, ਵਿੱਚ 2-3 ਮੱਝਾਂ ਸੀ ਤੇ ਵੇਗੀਆਂ ਵਾ ਅੱਜ ਇਹ।
ਠੀਕ ਆ, ਠੀਕ ਆ,
ਉਹ ਤਦ ਕਰਕੇ ਵਿੱਚ ਵੀਡੀਓ ਤੇ ਨਹੀਂ ਪਾਈਆਂ।
ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ।
ਤੇ ਅੱਜ ਵੀਰ ਜੀ ਜਿਹੜੇ ਆਪਣੇ ਕੋਲੇ ਤਿੰਨ ਵਹਿੜਾਂ ਨੇ, ਤੇ ਕਿਹੜੀ ਵਹਿੜ ਤੋਂ ਸਟਾਰਟ ਕਰਦੇ ਪਏ ਜੀ?
ਇਸੇ ਤੇ ਪਹਿਲੋਂ ਆ ਜਾਓ ਜੀ।
ਲਓ ਵੀ, ਤੇ ਇਹਨੂੰ ਅੱਜ ਕਿੰਨੇ ਕੁ ਦਿਨ ਹੋ ਗਿਆ ਜੀ ਸੂਈ ਨੂੰ?
ਇਹਨੂੰ ਜੀ 8-10 ਦਿਨ ਹੋ ਗਏ ਸੂਈ ਨੂੰ।
8-10 ਕੁ ਦਿਨ ਹੋ ਗਏ ਆ।
ਹਾਂਜੀ ਹਾਂਜੀ।
ਤੇ ਸੂਇਆਂ ਦੇ ਵਿੱਚ ਹੈ ਕਿੰਨਵਾਂ ਇਹ ਵਹਿੜ?
ਇਹ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ ਹਾਂਜੀ, ਵੱਡੀ ਵੈੜ ਆ।
ਠੀਕ ਹੈ ਜੀ।
ਹਾਂਜੀ, ਸ਼ੈੱਡ ਮਗਰ ਬੱਚਾ ਹੀ, ਸ਼ੈੱਡ ਚੋਂ ਹੀ ਵੈੜ ਲਈ।
ਮਗਰ ਬੱਚਾ ਇਹਦੇ ਹਨਾ। ਠੀਕ ਆ। ਲਓ ਵੀ, ਕੱਦ ਕਾਠ ਦੀ ਇੱਕ ਵਾਰੀ ਆਪਾਂ ਸਾਰੇ ਭਰਾਵਾਂ ਨੂੰ ਬਿਆਨ ਕਰ ਦਈਏ।
ਹਾਂਜੀ ਹਾਂਜੀ।
ਵੱਡੇ ਕੱਦ ਕਾਠ ਦੀ ਆ, ਬੇਲ ਬੂਲ ਸੋਹਣੀ ਆ, ਸਪੈਸ਼ਲ ਆ, ਲੰਬੀ ਲੰਬੀ ਕਾਫੀ ਆ। 8-10 ਦਿਨਾਂ ਦੀ ਸੂਈ ਆ, ਬੱਚਾ ਮਗਰ।
ਹਾਂਜੀ ਹਾਂਜੀ।
ਇਸ ਵਕਤ ਵੀਰ ਸਹੀ ਦੁੱਧ ਕਿੰਨੇ ਕੁ ਤੇ ਆ ਗਈ?
ਇਹ 16 ਹੋ ਜੇ 18 ਹੋ ਜੇ, ਬਸ ਇੱਥੇ ਆ 16-18 ਲੀਟਰ ਤੇ ਅੱਜ ਚੱਲਣ ਦੀ ਏ।
ਠੀਕ ਆ ਜੀ।
ਹਾਂਜੀ ਹਾਂਜੀ।
ਲਓ ਵੀ, 16 ਤੋਂ 18 ਲੀਟਰ ਤੱਕ ਹੁਣ ਜਿਹੜੀ ਇਹ ਚਵਾਈ ਕਰਾ ਰਹੀ ਆ।
ਹਾਂਜੀ ਹਾਂਜੀ, ਕਿਉਂ ਇੰਨਾ ਫਰਕ ਤੇ ਪੈ ਹੀ ਜਾਂਦਾ ਵਿੱਚ ਕਿਲੋ 2 ਕਿਲੋ ਦਾ ਜੀ।
ਤੇ ਹਾਂਜੀ ਹਾਂਜੀ ਬਿਲਕੁਲ।
ਹਾਂਜੀ।
ਬਾਕੀ ਚੋਣ ਜਵਾ ਦੀ ਓਕੇ ਰਿਪੋਰਟ ਬਿਲਕੁਲ ਜੀ।
ਓਕੇ ਓਕੇ ਜੀ, ਓਕੇ।
ਠੀਕ ਆ। ਇਧਰੋਂ ਮੈਂ ਇੱਕ ਵਾਰੀ ਲਾ ਕੇ ਤੁਹਾਨੂੰ ਵਿਖਾਵਾਂ, ਆਹ ਦੇਖੋ ਜੀ।
ਹਾਂਜੀ ਹਾਂਜੀ।
ਸੋ ਬਾਕੀ ਸੋਹਣਾ ਸਪੇਸ ਕਾਫੀ ਵਧੀਆ ਗੈਪ ਆ ਆਪਸੀ ਥਣਾਂ ਦਾ, ਤੇ 16 ਤੋਂ 18 ਲੀਟਰ ਅੱਜ 8-9 ਦਿਨਾਂ ਦੇ ਦੌਰਾਨ ਇਹਦੇ ਥੱਲੇ ਦੁੱਧ ਹਾਜ਼ਰ ਆ। ਸੋ ਮਗਰ ਇਹਦੇ ਬੱਚਾ ਮੇਲ ਕਾਫ ਆ। ਸੋ ਫਾਰਮ ਵਾਲੀ ਵਹਿੜ ਆ, ਜਿੱਦਾਂ ਆਪਾਂ ਵੱਡੀਆਂ ਵਹਿੜਾਂ ਵੇਖਦੇ ਆ, ਠੀਕ ਆ ਜੀ। ਫਾਰਮ ਵਾਲੀ ਵਹਿੜ ਆ, ਵੱਡੀ ਹਾਈਟ ਕੱਦ ਦੇ ਵਿੱਚ, ਵੇਲ ਵੂਲ ਸੋਹਣੀ ਆ ਪ੍ਰੋਪਰ। ਤੁਹਾਨੂੰ ਆਪਾਂ ਦਿਖਾਵਾਂਗੇ ਤੋਰ ਕੇ। ਵੀਰ ਨਰਿੰਦਰ ਜੀ ਮਾੜਾ ਬਾਹਰ ਕੱਢ ਕੇ ਤੋਰ ਕੇ ਦਿਖਾ ਦਈਏ।
ਠੀਕ ਹੈ ਜੀ।
ਸੋ ਬੋਦੀ ਵਾਲੀ ਵੱਛੀ ਆ, ਠੀਕ ਆ ਜੀ। ਛੋਟਾ ਕੰਨ ਤੇ ਮਾਰਨਿੰਗ ਚਵਾਈ ਦਾ ਵੀ ਆਪਾਂ ਸਮਾਂ ਪੁੱਛ ਲਵਾਂਗੇ। ਸੁਬਾਹ ਫਿਰ ਵੀਰ ਜੀ ਚਵਾਈ ਕਿੰਨੇ ਕੁ ਵਜੇ ਕਰਤੀ ਸੀ?
ਵੀਰ ਜੀ 5 ਵਜੇ ਕਰਦੇ ਜੀ ਆ।
ਠੀਕ ਹੈ ਜੀ।
ਹਾਂਜੀ, 5 ਤੋਂ 5:30 6 ਵਜੇ ਤੱਕ ਜਿਹੜੀ ਚਵਾਈ ਹੋ ਜਾਂਦੀ ਆ।
ਠੀਕ ਹੈ ਜੀ। ਬਾਕੀ ਟਾਈਮ ਤੋਂ ਟਾਈਮ ਹੁਣ ਤਕਰੀਬਨ ਜਿੰਨੀ ਬਣੀ ਥਣੀ ਹੈ।
ਹਾਂਜੀ, ਟਾਈਮ ਤੋਂ ਟਾਈਮ ਜੀ, ਓਕੇ ਜੀ।
ਆਹ ਦੇਖੋ ਜੀ। ਬਾਕੀ ਵੀਰ ਨਰਿੰਦਰ, ਚਵਾਈ ਅਗਲੇ ਪਿਛਲੇ ਦੀ ਬਰਾਬਰ ਥਣਾਂ ਦੀ?
ਹਾਂਜੀ ਹਾਂਜੀ, ਬਰਾਬਰ ਜੀ ਬਰਾਬਰ।
ਠੀਕ ਹੈ ਜੀ। ਸੋ ਕੱਦ ਕਾਠ ਇੱਕ ਵਾਰੀ ਫੇਰ ਆਪਾਂ ਜਿਹੜਾ ਦੋਸਤੋ ਬਿਆਨ ਕਰ ਦਿੰਦੇ ਆ, ਵੱਡੇ ਕੱਦ ਕਾਠ ਦੀ ਆ। ਕੋਈ ਵੀ ਵੀਰ ਆਪਣਾ ਸੌਦਾ ਕਰਦਾ ਤੇ ਇੱਕ ਗੱਲ ਤੁਸੀਂ ਆਈਡੀਆ ਬਿਲਕੁਲ ਧਿਆਨ ਰੱਖ ਕੇ ਕਰਿਓ, ਵੱਡੇ ਕੱਦ ਕਾਠ ਦੇ ਵਿੱਚ ਆ। ਲੰਬਾਈ ਲੰਬੂਈ ਤੁਹਾਨੂੰ ਆਪਾਂ ਬਿਆਨ ਕਰਤੀ ਹੈ ਤੇ 16 ਤੋਂ 18 ਲੀਟਰ ਦੇ ਦਰਮਿਆਨ ਹੁਣ ਦੁੱਧ ਹਾਜ਼ਰ ਆ। ਸੋ ਚਵਾਈ ਚੰਗੀ ਆ। ਤੇ ਇਹਦਾ ਵੀਰ ਨਰਿੰਦਰ ਜੀ ਕੀ ਡਿਮਾਂਡ, ਕੀ ਮੁੱਲ ਕਰਦੇ ਜੀ?
ਇਹਦਾ ਜੀ 62,000 ਮੁੱਲ ਕਰਦੇ ਆ ਜੀ।
ਆਹ।
ਜਿਹੜੀ ਦੇਣ ਲੈਣ ਵਾਲੀ ਜੀ, ਕੋਈ ਆਪਾਂ ਜ਼ਿਆਦੇ ਪੈਸੇ ਨਹੀਂ ਮੰਗਣੇ।
ਹਾਂਜੀ।
ਪੂਰੇ 60,000 ਦੀ ਦੇ ਦਿਆਂਗੇ, ਹਾਂ ਨਾ ਜੀ।
ਮੁੱਲ ਮੈਨੂੰ ਲੱਗਦਾ ਪਿਛਲੀ ਵੀਡੀਓ ਵਿੱਚ ਵੀ ਆਪਾਂ ਸਾਰੇ ਪਸ਼ੂਆਂ ਦੇ ਬਿਲਕੁਲ ਜਾਇਜ਼ ਜਿਹੇ ਕੀਤੇ ਸੀ।
ਜੈ ਜੈ ਜੀ।
ਸੋ ਪਹਿਲੀਆਂ ਦੇ ਵਿੱਚ ਹੀ ਮੈਨੂੰ ਲੱਗਦਾ ਪਹਿਲੀਆਂ ਫੋਨ ਕਾਲਾਂ ਦੇ ਉੱਪਰ ਹੀ ਸੌਦੇ ਹੋ ਗਏ ਸੀਗੇ।
ਹਾਂਜੀ ਹਾਂਜੀ, ਉਸੇ ਵੇਲੇ ਜੀ ਸੌਦੇ ਕੇ ਮਿੰਟੋ ਮਿੰਟੀ ਫੋਨ ਆ ਗਏ ਸਾਰੇ ਪਸ਼ੂ ਜੀ।
ਠੀਕ ਆ। ਇਹ ਅੱਜ ਐਗਜ਼ੈਕਟ ਜਿਹੜੀ ਆਪਾਂ ਬਿਲਕੁਲ ਬਾਹਰ ਦੀ ਦੇਣੀ ਹੈ ਕਿ ਵਿੱਚੋਂ ਮਾਣ ਤਾਨ?
ਹਾਂਜੀ, ਨਹੀਂ ਬਾਲਾ ਪੂਰੇ 60 ਦੀ ਆਪਾਂ ਕਰ ਦਿਆਂਗੇ, ਪੂਰੇ 60 ਦੀ ਜੀ।
ਪੂਰੇ 60 ਦੀ ਦੇ ਦਈਏ। ਚਲੋ ਜੀ, ਲਓ ਵੀ 60,000 ਦੀ ਦੋਸਤੋ ਇਹ ਵੱਛੀ ਮਿਲ ਜੂਗੀ। ਬਹੁਤ ਸੋਹਣੀ ਆ, ਫੇਸਬੁੱਕ ਕੁਆਲਿਟੀ ਬਹੁਤ ਵਧੀਆ, ਥਣ ਹੱਥੀ ਮੁੱਠੀ ਵਾਲਾ। ਤੇ ਬਾਕੀ ਆਪਾਂ ਦੁੱਧ ਤੁਹਾਨੂੰ ਦੱਸ ਹੀ ਦਿੱਤਾ ਹੁਣ ਮੌਕੇ ਤੇ ਜਿੰਨਾ ਇਹਦੇ ਥੱਲੇ ਹਾਜ਼ਰ ਆ। ਹਜੇ ਮੈਲੇ ਮੂਲੇ ਤੋਂ ਚੱਲਣਾ ਇਹਨੇ ਕਰਮਾਂ ਵਾਲੀ ਨੇ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਅਜੇ ਵਧੂਗੀ ਦੁੱਧੋਂ ਜੀ।
ਹਾਂ ਠੀਕ ਹੈ ਜੀ। ਇਧਰ ਸੈਕਿੰਡ ਨੰਬਰ ਤੇ ਵੀਰ ਆਪਣੇ ਕੋਲ ਜਿਹੜੀ ਆਹ ਵੈੜ ਖੜੀ ਇੱਕ, ਇਹ ਵੀ ਫੁੱਲ ਜ਼ਬਰਦਸਤ ਆ, ਚੰਗੀ ਆ ਵਜਨ ਲੋਡ ਦੇ ਵਿੱਚ।
ਹਾਂਜੀ ਹਾਂਜੀ,
ਇਹਦਾ ਸੂਆ ਕਿਵੇਂ ਆ?
ਇਹ ਦੂਜਾ ਸੂਆ ਜੀ।
ਠੀਕ ਆ ਜੀ।
ਹਾਂਜੀ
ਇਹਨੂੰ ਅੱਜ ਦਿਨ ਤਕਰੀਬਨ ਇੰਨੇ ਕੀ ਹੋ ਗਿਆ?
ਹਾਂਜੀ, ਇਹਨੂੰ ਵੀ ਅੱਜ ਤਕਰੀਬਨ 12-13 ਦਿਨ ਹੀ ਅੱਜ ਹੋਏ ਆ।
ਠੀਕ ਹੈ ਜੀ।
ਹਾਂਜੀ ਹਾਂਜੀ
ਸੋ ਦੋਸਤੋ 12-13 ਦਿਨ ਦਾ ਸਮਾਂ ਹੋ ਗਿਆ ਤੇ ਤਕਰੀਬਨ ਮੈਲੇ ਮੂਲੇ ਤੋਂ ਵੀ ਗਾਂ ਸਟਾਰਟ ਹੋ ਹੀ ਜਾਣਾ ਇਹਨੇ।
ਹਾਂਜੀ ਹਾਂਜੀ,
ਠੀਕ ਆ। ਤੇ ਸੂਆ ਇਹਦਾ ਵੀ ਦੂਜਾ ਦੱਸਿਆ ਨਾ ਜੀ,
ਦੂਜਾ ਦੂਜਾ ਜੀ, ਦੂਜਾ ਸੂਆ।
ਵੱਛਾ ਮਗਰ ਤੇ ਵੀ।
ਹਾਂਜੀ ਹਾਂਜੀ, ਇਹਦੇ ਮਗਰ ਬੱਚਾ।
ਠੀਕ ਆ। ਤੇ ਇਸ ਵਕਤ ਵੀਰ ਕਿੰਨੇ ਕੁ ਦੁੱਧ ਤੇ ਚੱਲਣ ਡਈ ਆ?
ਇਹ ਦੁੱਧ ਵੀਰ ਜੀ ਆਪਾਂ ਝੂਠ ਮਾਰੀਏ ਤਕਰੀਬਨ 24 ਕੁ ਲੀਟਰ ਦੇ ਥੱਲੇ ਆ ਜਿਹੜਾ ਮੌਕੇ ਤੇ ਹੋਊਗਾ।
ਠੀਕ ਆ ਜੀ, 24 ਲੀਟਰ ਆ ਜੀ।
ਹਾਂਜੀ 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 ਹਾਂਜੀ
ਠੀਕ ਆ। ਲਓ ਵੀ ਇਸ ਵਕਤ ਕਿਸਾਨ ਵੀਰੋ 24 ਲੀਟਰ ਇਹਦੇ ਥੱਲੇ ਦੁੱਧ ਹਾਜ਼ਰ ਆ। ਕੱਦ ਇਹਦਾ ਵੀ ਤਕਰੀਬਨ ਓਡੀ ਆ, ਜਿਹੜਾ ਪਹਿਲੇ ਨੰਬਰ ਤੇ ਆਪਾਂ ਵਹਿੜ ਦਿਖਾਈ ਓਡਾ ਬਿਲਕੁਲ ਇਕੁਅਲ ਕੱਦ ਆ, ਬਰਾਬਰ ਵਹਿੜਾਂ ਨੇ, ਵੱਡੀਆਂ ਕੱਦ ਕਾਠ ਵਾਲੀਆਂ ਨੇ। ਸੋ ਫੈਸ਼ਨ ਫੂਸ਼ਨ ਇਸ ਵੱਛੀ ਦਾ ਵੀ ਚੰਗਾ। ਸੋ 24 ਲੀਟਰ ਦੁੱਧ ਇਹਦੇ ਥੱਲੇ ਹਾਜ਼ਰ, 12-13 ਦਿਨਾਂ ਦੀ ਸੂਈ ਆ, ਵੱਛਾ ਮਗਰ ਆ।
ਹਾਂਜੀ ਹਾਂਜੀ,
ਬਾਕੀ ਥਣ ਗੁੱਲ ਬਹੁਤ ਜ਼ਿਆਦਾ ਕਾਇਮ ਆ, ਵੇਖੋ ਮੁੱਠੀ ਮੁੱਠੀ ਥਣ ਲੱਗਾ, ਠੀਕ ਆ। ਸੋ ਸੋਹਣੀ ਸਪੇਸ, ਚੰਗਾ ਗੈਪ, ਠੀਕ ਆ। ਜਾਓ ਵੀਰ ਨਰਿੰਦਰ ਜੀ ਨੂੰ ਖੋਲ ਕੇ ਇੱਕ ਵਾਰੀ ਕਰੀਏ ਪੇਸ਼। ਸੋ ਚੰਗੀ ਵਹਿੜ ਆ। ਬਾਕੀ ਕਿਸੇ ਫਾਰਮਰ ਭਰਾ ਨੇ, ਠੀਕ ਆ ਜੀ, ਨਵਾਂ ਫਾਰਮ ਸ਼ੁਰੂਆਤ ਕੀਤੀ ਹੈ ਤੇ ਜਰੂਰ ਤੁਸੀਂ ਇਹੋ ਜਿਹੇ ਪਸ਼ੂ ਐਨੀਮਲ ਪਾ ਸਕਦੇ ਹੋ।
ਲਾਈ ਵੀਰ ਜੀ ਫਾਰਮ ਦੇ ਵਿੱਚ ਬਿਲਕੁਲ ਇਹਦੇ ਨਾਲ ਵੀਡੀਓ ਦਿਆਂਗੇ, ਸਾਰਾ ਸਬੂਤ ਦਿਆਂਗੇ ਜੀ।
ਠੀਕ ਆ ਜੀ।
ਹਾਂਜੀ ਹਾਂਜੀ
ਬਾਕੀ ਫਾਰਮਾਂ ਦੇ ਵਿੱਚ ਤਾਂ ਬਾਈ ਨਰਿੰਦਰ ਖੁੱਲੀਆਂ ਵਹਿੜਾਂ ਵੂੜਾਂ ਇਸੇ ਤਰ੍ਹਾਂ ਹੀ ਛੱਡੀਆਂ ਛੁੱਟੀਆਂ ਹੋਣੀਆਂ ਭਰਾਵਾਂ ਨੇ।
ਹਾਂਜੀ ਹਾਂਜੀ, ਬੰਨਣ ਦੇ ਵਿੱਚ ਹੀ ਬੜਾ ਫਰਕ ਪੈ ਜਾਂਦਾ ਪਸ਼ੂ ਦਾ।
ਹਾਂ, ਲਓ ਜੀ, ਭਾਂਡਾ ਭੁੰਡਾ ਵੇਖੋ, ਬਹੁਤ ਸੋਹਣਾ ਬਖਾਲਾ ਹੈ। ਤਕਰੀਬਨ 25 25 24 ਲੀਟਰ ਦਾ ਹੀ ਬਖਾਲਾ ਤੇ ਬਾਕੀ ਦੁੱਧ ਵੀ ਕਰਮਾਂ ਵਾਲੀ ਥੱਲੇ ਜਿਹੜਾ 24 ਲੀਟਰ ਇਸ ਵਕਤ ਹਾਜ਼ਰ ਆ। ਸੋ ਸੋਹਣਾ ਸਟਰਕਚਰ, ਬਿਲਕੁਲ ਫਲੈਟ ਉੱਪਰੋਂ, ਠੀਕ ਹੈ ਜੀ। ਪਿੰਡੇ ਪੁੰਡੇ ਦੀ ਗੱਲ ਕਰ ਲਈਏ, ਬਿਲਕੁਲ ਫਲੈਟ ਆ ਉੱਪਰੋਂ ਤੇ ਕੱਦ ਬੁੱਤ ਵਾਲੀ ਇਹ ਫੁੱਲ ਵੱਡੀ ਹਾਈਟ ਦੇ ਵਿੱਚ, ਠੀਕ ਆ ਜੀ। ਠੀਕ ਹੈ, ਤੇ ਇਹਦਾ ਵੀਰ ਕੀ ਮੁੱਲ ਕਰਦੇ ਆ, ਕਿੰਨੇ ਦੀ ਦੇ ਦਈਏ?
ਇਹਦਾ ਵੀਰ ਜੀ ਮੁੱਲ 92,000 ਕਰਦੇ ਆ ਜੀ।
ਹਾਂ,
ਦੇ 90 ਪੂਰੇ ਦਾਂਗੇ, ਹਾਂ ਜਾਂ ਨਾ।
ਠੀਕ ਆ, 92 ਡਿਮਾਂਡ ਆ ਤੇ ਲੈਣ ਦੇਣ ਵਿੱਚ 2000 ਲੈਸ ਹੋ ਜੂਗੀ, 90 ਦੀ।
ਹਾਂਜੀ ਹਾਂਜੀ ਹਾਂਜੀ, ਪੂਰੇ 90 ਦੇ ਦਾਂਗੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਵੀ 90,000 ਦੀ ਵੈੜ ਮਿਲੂਗੀ, ਠੀਕ ਹੈ ਜੀ। ਬਾਕੀ ਕੋਈ ਵੀ ਸੱਜਣ ਆਪਣਾ ਆਉਂਦਾ, ਪਹਿਲਾਂ ਆਪਣੀ ਤਸੱਲੀ ਕਰੋ, ਠੀਕ ਹੈ ਜੀ। ਬਾਕੀ ਮਨ ਟਿਕੂਗਾ ਕਿਸੇ ਭਰਾ ਦਾ, ਠੀਕ ਹੈ ਜੀ, ਵੈੜ ਵੇਖ ਕੇ। ਬਾਕੀ ਫੈਸ਼ਨ ਫੂਸ਼ਨ ਤੁਹਾਡੇ ਸਾਹਮਣੇ ਆ, ਚੰਗਾ ਚੌੜਾ ਪਿੱਠ ਪੁੜਾ, ਸੋਹਣੀ ਹਾਈਟ ਦਾ, ਲੈਂਥ ਚੰਗੀ ਆ, ਠੀਕ ਹੈ ਜੀ। ਬਾਕੀ ਥਣ ਥੁਣ ਬਹੁਤ ਵਧੀਆ। ਕਿਸੇ ਭਰਾ ਨੇ ਚਲੋ ਮਸ਼ੀਨੀ ਚਵਾਈ ਕਰਨੀ ਆ, ਦੋ ਪਾਸੇ ਹੱਥੀ ਬਹਿ ਕੇ ਵੀ ਚਵਾਈ ਕਰ ਸਕਦੇ ਜੇ, ਥਣ ਹੀ ਇਹਨੂੰ ਹੱਥੀ ਮੁੱਠੀ ਵਾਲਾ। ਤੇ ਮਸ਼ੀਨ ਜਿਹੜੇ ਭਰਾਵਾਂ ਦੇ ਕੋਲ ਫਾਰਮਾਂ ਦੇ ਵਿੱਚ ਅਵੇਲੇਬਲ ਆ, ਮਸ਼ੀਨੀ ਚਵਾਈ ਵੀ ਤੁਸੀਂ ਕਰ ਸਕਦੇ ਜੇ। ਵੈਸੇ ਹੱਥੀ ਚਵਾਈ ਈਜ਼ੀਲੀ ਜਿਹੜੀ ਇਹਦੀ ਹੁੰਦੀ ਆ, ਠੀਕ ਆ। ਇਧਰੋਂ ਬਹਿਣੀ ਵਾਲੇ ਪਾਸਿਓਂ ਆਪਾਂ ਤੁਹਾਨੂੰ ਦਿਖਾ ਦਿੰਦੇ ਇੱਕ ਵਾਰੀ ਤਸੱਲੀ ਦੇ ਨਾਲ। ਆਹ ਦੇਖੋ ਜੀ। ਅੱਛਾ ਵੀਰ, ਵੈਸੇ ਜਿਵੇਂ ਆਪਾਂ ਹੱਥੀ ਚਵਾਈ ਕਰਦੇ ਆ, ਕੋਈ ਬੰਗਾ ਰੱਸੀ ਪਾ ਲੈਂਦੇ ਮਾੜਾ ਮੋੜ ਜੂੜ ਜੱਟ?
ਹਾਂਜੀ, ਜੂੜ ਪਾਉਣਾ ਪੈਂਦਾ ਜੀ ਇਹਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਬਾਕੀ ਵੇਣ ਹਵਾਨਾ ਜੱਡੇ ਦੇ ਉੱਪਰ ਤੁਸੀਂ ਕਰੋ ਚੈੱਕ, ਠੀਕ ਆ ਜੀ। ਸੋ ਸੋਹਣਾ ਥਣ ਤੇ ਚੰਗੀ ਚਵਾਈ ਆ। ਚਵਾਈ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਉਲਾਂਭਾ ਨਹੀਂਗਾ, ਮੇਰਾ ਭਰਾ ਬੇਸ਼ੱਕ ਇੱਥੇ ਆਣ ਕੇ ਆਪਦੀ ਤਸੱਲੀ ਕਰ ਸਕਦੇ ਹੋ। ਇੱਧਰ ਵੀਰ ਨਰਿੰਦਰ ਜੀ, ਇੱਕ ਆਪਣੇ ਕੋਲ ਜਿਹੜੀ ਆਹ ਵੱਛੀ ਆ ਗਈ ਇੱਕ, ਇਹ ਕ੍ਰੋਸ ਵੱਛੀ ਆ।
ਹਾਂਜੀ ਹਾਂਜੀ,
ਇਹਨੂੰ ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ ਜੀ?
ਇਹਨੂੰ ਅੱਜ ਹੀ ਚੌਥਾ ਦਿਨ ਆ।
ਠੀਕ ਹੈ ਜੀ।
ਹਾਂਜੀ
ਲਓ ਵੀ 4 ਕੁ ਦਿਨ ਦਾ ਸਮਾਂ ਹੋ ਗਿਆ, ਠੀਕ ਹੈ ਜੀ।
ਹਾਂਜੀ
ਵੱਛੀ ਇਹ ਵੀ ਹੈ ਦੂਜਾ ਕਿ ਸੂਆ?
ਹਾਂਜੀ, ਇਹ ਦੂਜਾ ਮੰਨ ਲਓ ਤੁਸੀਂ।
ਤੇ ਬੂਲੇ 'ਚ ਕੋਈ ਕੱਚਾ ਦੁੱਧ ਬੋਲਾ ਕਿੰਨਾ ਇਸ ਵਕਤ ਇਹਦੇ ਥੱਲੇ?
ਇਹਦੇ ਥੱਲੇ ਜੀ 12 ਕੁ ਲੀਟਰ ਪਲੱਸ ਜਿਹੜਾ ਹੈਗਾ, 12 ਜੀ 13 ਜੀ।
ਠੀਕ ਹੈ ਜੀ। ਮਤਲਬ ਮਲਾਪ ਦੇ ਵਿੱਚ ਵੀ ਆ ਖਰੀ ਪੂਰੀ ਠੰਡੀ ਆ।
ਹਾਂਜੀ ਹਾਂਜੀ, ਪੂਰੀ ਪੂਰੀ ਠੰਡੀ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਵੀ ਮਗਰ ਇਹਦੇ ਵੀ ਬੱਚਾ, ਠੀਕ ਹੈ ਜੀ। ਵਹਿੜਾਂ ਤਿੰਨੇ ਜਿਹੜੀਆਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਹੈ ਜੀ, ਤਿੰਨਾਂ ਮਗਰ ਮੇਲ ਕਾਫ ਆ, ਬੱਚੇ ਆ। ਤੇ ਇਸ ਵਕਤ ਇਹ ਵੀ ਕਰਮਾਂ ਵਾਲੀ ਬੌਲੇ ਬੂਲੇ ਤੋਂ ਬਾਹਰ ਹੀ ਆਉਂਦੀ ਪਈ ਆ, ਕੋਈ ਕੱਚਾ ਦੁੱਧ ਮੰਨ ਕੇ ਮੇਰਾ ਵੀਰ ਸੌਦਾ ਕਰ ਲਵੇ। ਲਓ ਭਾਜੀ ਨਰਿੰਦਰ ਜੀ, ਮਾੜਾ ਖੋਲ ਕੇ ਕਰੀਏ ਪੇਸ਼ ਇੱਧਰ। ਆਹ ਦੇਖੋ ਵੀ, ਠੀਕ ਹੈ ਜੀ। ਸੋ ਕੋਈ ਭਰਾ ਆਪਣਾ ਸੱਜਣ ਆ ਰਿਹਾ ਤੇ ਇੱਕ ਵਾਰੀ ਹਾਈਟ ਆਪਾਂ ਮੈਂਸ਼ਨ ਕਰਾਂਗੇ ਸਾਰੇ ਵੀਰੋ, ਹਾਈਟ ਮੀਡੀਅਮ ਦੇ ਵਿੱਚ ਆ। ਬਾਕੀ ਥਣ ਤੁਹਾਨੂੰ ਬਹੁਤ ਵਧੀਆ ਵੱਛੀ ਦਾ, ਨੋਕ ਵਾਲਾ ਥਣ ਆ। ਸੋ ਚਵਾਈ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ, ਚਵਾਈ ਆਪਾਂ ਦੋ ਦੋ ਚਾਰ ਚਾਰ ਧਾਰਾਂ ਮਰਵਾ ਕੇ ਜਿੰਨੀ ਹੋ ਸਕਦੀ ਤਸੱਲੀ ਕਰਵਾਵਾਂਗੇ। ਆਹ ਲਓ ਜੀ, ਆਹ
ਉਹ ਕਿਹੜਾ ਪੈਂਦੀ ਪੋਕਾ।
ਲਓ ਜੀ, ਆਹ ਵੱਛੀ ਹੈ, ਠੀਕ ਹੈ ਜੀ। ਬਾਕੀ ਭਾਜੀ ਨਰਿੰਦਰ ਜੀ, ਚਵਾਈ ਹੱਥੀ ਹੁੱਥੀ ਵਧੀਆ ਹੋ ਜਾਂਦੀ ਹੈ ਅਗਲੇ ਪਿਛਲੇ ਤਰ੍ਹਾਂ ਦੀ।
ਹਾਂਜੀ ਜੀ, ਵਧੀਆ ਜੀ, ਵਧੀਆ ਜੀ, ਬਿਲਕੁਲ।
ਠੀਕ ਹੈ।
ਹਾਂਜੀ।
ਠੀਕ ਹੈ। ਸੋ ਇਹਦਾ ਦੁੱਧ ਇੱਕ ਵਾਰੀ ਫੇਰ ਕਨਫਰਮ ਕਰਾ ਦਈਏ, ਕਿੰਨਾ ਸੀਗਾ ਜੀ?
ਇਹ 12 ਜੇ 13 ਜੇ ਕੰਡੇ ਵਾਲਾ।
ਠੀਕ ਹੈ ਜੀ, 12 13 12 13 ਹਨਾ।
ਹਾਂਜੀ ਹਾਂਜੀ। ਹਾਂਜੀ, ਕਿਉਂ ਕਿਲੋ ਤੋਂ ਵੱਧ ਘੱਟ ਸਕਦਾ ਪਸ਼ੂ ਹੈ।
ਠੀਕ ਆ ਜੀ। ਹੂੰ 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 ਹੂੰ।
ਹਾਂਜੀ ਹਾਂਜੀ, ਬਾਕੀ ਬਹੁਤਾ ਫਰਕ ਨਹੀਂ ਜੀ।
ਠੀਕ ਆ ਜੀ। ਲਓ ਵੀ ਅੱਜ 12 13 12 13 ਕਿਲੋ ਇਹਦੇ ਥੱਲੇ ਦੁੱਧ ਹੈਗਾ, ਠੀਕ ਆ ਜੀ। ਆਹ ਤੁਹਾਨੂੰ ਇੱਕ ਵਾਰੀ ਆਪਾਂ ਥੋੜਾ ਲਾਗਿਓਂ ਵਿਖਾ ਦਈਏ ਥਣ, ਠੀਕ ਆ ਜੀ। ਬਾਕੀ ਆਹ ਥਣ ਬਿਲਕੁਲ ਨੋਕਲ ਆ। ਸੋ ਦੂਜਾ ਸੂਆ ਵੱਛੀ ਆ, 12 13 ਲੀਟਰ ਇਸ ਵਕਤ ਬੌਲੇ ਬੋਲੇ ਤੋਂ ਬਾਹਰ ਹੀ ਆਉਂਦੀ ਪਈ ਆ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਚੰਗੀ ਵੱਛੀ ਆ। ਤਾਂ ਬੱਚਾ ਆਪਾਂ ਤੁਹਾਨੂੰ ਇੱਕ ਵਾਰੀ ਦਿਖਾ ਦਈਏ, ਬੱਚਾ ਕਿਹੜਾ ਬਾਈ?
ਆਵੇ ਜੀ ਤੁਹਾਡੇ ਪਿੱਛੇ।
ਆਹ ਬੱਚਾ ਮੇਲ ਕਾਫ ਕਰੋ ਚੈੱਕ ਜੀ। ਠੀਕ ਹੈ ਜੀ। ਅੱਛਾ ਭਾਜੀ ਨਰਿੰਦਰ ਜੀ, ਕੀ ਡਿਮਾਂਡ, ਕੀ ਮੁੱਲ ਵਾੜੀ ਰਹੂਗਾ ਇਹਦਾ?
ਇਹਦਾ 40,000 ਜੀ।
40,000।
ਹਾਂਜੀ ਹਾਂਜੀ।
ਠੀਕ ਹੈ ਜੀ। ਹਾਂ ਨਾਲ ਹੀ ਆ
ਜਿਹੜੀ ਹਾਂ ਨਾ ਜੀ, 38,000 ਦੇ ਦਿਆਂਗੇ।
38 ਦੀ।
ਹਾਂਜੀ ਹਾਂਜੀ।
ਲਓ ਵੀ, ਸੋ 38,000 ਦਾ ਦੋਸਤੋ ਇਹ ਤੁਹਾਨੂੰ ਨਗ ਮਿਲ ਜੂਗਾ ਜੀ, ਠੀਕ ਹੈ ਜੀ। ਸੋ ਵੱਛੀ ਬੌਲੇ ਬੋਲੇ ਦੇ ਵਿੱਚ ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਦੇ ਆ, ਬੌਲਾ ਕੱਚਾ ਦੁੱਧ ਮੰਨ ਕੇ ਭਰਾ ਸੌਦਾ ਕਰ ਲਵੇ, ਠੀਕ ਹੈ ਜੀ। ਤੇ ਕ੍ਰੋਸ ਅੰਗ ਦੇ ਵਿੱਚ ਕੋਈ HF ਦਾ ਕੋਈ ਰਾਠੀ ਨਾਲ ਕ੍ਰੋਸ ਮੰਨ ਲਵੇ। ਠੰਡੀ ਧੀਰੀ ਆ, ਵੰਗਾ ਜੂੜ ਵੈਸੇ ਨਾਰਮਲੀ ਆਪਾਂ ਮਾੜਾ ਮੋਟਾ ਲਾ ਲੂ ਲਈਦਾ ਜੀ।
ਹਾਂਜੀ, ਝੂਠ ਮਾੜਾ ਮੋਟਾ ਇੱਕ ਵਾਰੀ ਪਾਉਣਾ ਹੀ ਪੈਂਦਾ ਜੀ ਇਹਨਾਂ ਨੂੰ।
ਤੇ ਟਿਕ ਟਕਾ ਕੇ ਮਿਲਦੀ, ਹਿਲਦੀ ਹਿੱਲ ਜੁਲ ਤੇ ਨਹੀਂ ਬਾਅਦ ਚ ਕਰਦੀ ਜੀ।
ਬਿਲਕੁਲ ਜੀ, ਨਾ ਜੀ ਨਾ, ਕੋਈ ਨਹੀਂ ਇਸ ਤਰ੍ਹਾਂ ਦੀ।
ਠੀਕ ਆ।
ਹਾਂਜੀ ਹਾਂਜੀ।
ਲਓ ਵੀ ਇਹ ਇਸ ਵੱਛੀ ਦਾ ਰਿਕਾਰਡ, ਇਹ ਡਿਟੇਲ ਆ, ਠੀਕ ਆ ਜੀ। ਤੇ ਬਾਕੀ ਮੁੱਲ ਰੇਟ ਦੇ ਹਿਸਾਬ ਨਾਲ ਆਪਾਂ ਨਾ ਇੱਕ ਆਸ ਕਰਦੇ ਵੀ ਵੱਛੀ 14 15 14 15 ਲੀਟਰ ਦੁੱਧ ਵੀ ਚਵਾਈ ਗਈ ਤੇ ਬਹੁਤ ਵਧੀਆ ਗੱਲ ਆ।
ਆਹ ਵੇਖੋ ਜੀ, ਬਹੁਤ ਠੰਡੀ ਆ।
ਹਾਂ,
ਆਹ ਵੇਖੋ।
ਠੀਕ ਆ ਜੀ। ਸੋ ਕੋਈ ਲੱਤ ਛੜ ਵਾਲੀ ਨੀ ਗੀ ਤੇ ਬਾਕੀ ਤੁਹਾਡੇ ਸਾਹਮਣੇ, ਠੀਕ ਆ ਜੀ, ਹੱਥ ਹੁੱਥ ਫੇਰ ਕੇ ਕੋਈ ਵਿਖਾਉਣ ਦਾ ਇੱਕੋ ਇੱਕ ਮਕਸਦ ਹੁੰਦਾ, ਠੀਕ ਆ।
ਨਾ ਜੀ ਨਾ, ਉਹ ਗੱਲ ਹੀ ਨਹੀਂ ਗੀ। ਹਾਂਜੀ ਹਾਂਜੀ।
ਸੋ ਇਹ ਵਹਿੜਾਂ ਨੇ ਅੱਜ ਇੱਕ 16 ਤੋਂ 18 ਲੀਟਰ ਤੇ ਚੱਲਣ ਡਈ, ਆਪਾਂ ਤੁਹਾਨੂੰ ਜਿਹੜੀ ਆ ਵੱਡੀ ਵੱਛੀ ਦਿਖਾਈ ਆ, ਕੁਝ ਕੁ ਦਿਨਾਂ ਦੇ ਵਿੱਚ ਸੂਆ ਆਹ ਜਿਹੜੀ 22 24 24 ਲੀਟਰ ਦੇ ਥੱਲੇ ਦੁੱਧ ਹਾਜ਼ਰ ਆ, ਫੁੱਲ ਵੱਡੀ ਕੱਦ ਕਾਠ ਦੀ ਆ। ਸੋ ਚੰਗੀ ਆ ਵੈੜ, ਖਰੀ ਆ, ਬਾਕੀ ਚੋਣ ਚਵਾ ਦੇ ਪਸ਼ੂ ਸਾਰੇ ਚੰਗੇ ਆ, ਠੀਕ ਆ ਜੀ। ਆਹ ਦੇਖੋ, ਸੋ ਚੱਡਾ ਲੇਵਾ ਵੇਖੋ ਤੁਸੀਂ, ਪੰਡਾ ਪਾਈ ਫਿਰਦੀ ਕਰਮਾਂ ਲਈ, ਠੀਕ ਆ। ਸੋ ਚਵਾਈ ਦਾ ਸਮਾਂ ਹੋਇਆ ਪਿਆ, ਮਾਰਨਿੰਗ ਚਵਾਈ ਦਾ ਟਾਈਮ ਤੁਹਾਨੂੰ ਨੋਟ ਕਰਾ ਹੀ ਦਿੱਤਾ ਸੀ 5 6 5 6 ਵਜੇ।
ਹਾਂਜੀ ਹਾਂਜੀ।
ਹੁਣ ਵੀ ਤਕਰੀਬਨ ਕੋਈ 5 6 6 ਵੱਜ ਚੁੱਕੇ ਆ, ਠੀਕ ਆ ਜੀ, ਸ਼ਾਮ ਦੇ। ਸੋ ਬਣਿਆ ਥਣ ਆ, ਭਰੇ ਥਣ ਸਾਰੇ ਭਰਾਵਾਂ ਨੂੰ ਜਿਹੜੇ ਹਵਾਨੇ ਚੱਡੇ ਨਜ਼ਰ ਆ ਜਾਣਗੇ, ਠੀਕ ਆ। ਤੇ ਇਹ ਵੀਰ ਨਰਿੰਦਰ ਸਿੰਘ ਜੀ ਅੱਜ ਐਨੀਮਲ ਨੇ ਆਪਣੇ ਕੋਲ ਜਿਹੜੇ ਬਿਲਕੁਲ ਹਜੇ ਵਿਕਰੀ ਲਈ ਅਵੇਲੇਬਲ ਨੇ, ਬਾਕੀ ਪਸ਼ੂ ਤੁਸੀਂ ਵੇਚ ਵੀ ਦਿੱਤੇ ਆ ਕੋਈ ਦੋ ਚਾਰ, ਹਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਵੇਚ ਗਏ ਤਿੰਨ ਚਾਰ ਪਸ਼ੂ ਅੱਜ ਮੌਕੇ ਤੇ ਵੇਚ ਗਏ ਜੀ।
ਠੀਕ ਹੈ ਜੀ। ਤੇ ਇੱਕ ਠੀਕ ਹੈ ਜੀ, ਇਸੇ ਤਰ੍ਹਾਂ ਤਕਰੀਬਨ ਚਲੋ 2 4 5 ਲੱਖ ਜਿਹੜੇ ਆਏ ਗਏ ਰਹਿੰਦੇ ਆ, ਹਨਾ।
ਹਾਂਜੀ, ਪਸ਼ੂ ਜ਼ਿਆਦੇ ਸੀ। ਹਾਂਜੀ ਹਾਂਜੀ ਹਾਂਜੀ।
ਇੱਕ ਨੰਬਰ ਆਪਣੇ ਕਰ ਦਿਓ ਸਾਂਝੇ ਜੀ।
9948 88419।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਇਹ ਨੰਬਰ ਭਾਜੀ ਨਰਿੰਦਰ ਸਿੰਘ ਹੁਣਾਂ ਦੇ, ਠੀਕ ਹੈ ਜੀ। ਤੇ ਪਿੰਡ ਮਾਨ ਤੁਸੀਂ ਵਿਜ਼ਿਟ ਕਰ ਲਿਓ, ਠੀਕ ਹੈ ਜੀ। ਸੋ ਮਾਣੇ ਕੇ ਜੰਡ ਪਿੰਡ ਥੋੜੀ ਦੂਰੀ ਤੇ ਆ, ਇਧਰੋਂ ਘਰਿਆਲਾ ਪਿੰਡ ਲਾਗੇ ਆ, ਠੀਕ ਹੈ ਜੀ। ਤੇ ਬਰਨਾਲਾ ਪਿੰਡ ਵੀ ਥੋੜੀ ਦੂਰੀ ਤੇ ਆ। ਬਾਕੀ ਮੇਰਾ ਭਰਾ ਲੋਕੇਸ਼ਨ ਲਾ ਕੇ ਵੀ ਤੁਸੀਂ ਵਿਜ਼ਿਟ ਕਰ ਸਕਦੇ ਜੇ, ਠੀਕ ਆ ਜੀ। ਇਸੇ ਤਰ੍ਹਾਂ ਐਨੀਮਲ ਜਿਹੜੇ ਪਸ਼ੂ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।